ਪਿਛਲੀਆਂ ਸਰਕਾਰਾਂ ਦੇ ਨੇ ਕੀ ਕੀਤਾ ਤੇ ਇਸ ਸਰਕਾਰ ਦੀ ਕੀ ਕਾਰਗੁਜ਼ਾਰੀ ਹੈ, ਮੈਂ ਸਾਰੀ ਕਲੀਅਰ ਕਰਾਂਗਾ। ਤਿੰਨ ਸਾਲਾਂ ਤੋਂ ਸਰਕਾਰ ਨਹਿਰ, ਕੂਲਾਂ, ਸੂਏ ਪੱਕੇ ਕਰਾ ਰਹੀ। ਕੋਈ ਜਾਦੂ ਦੀ ਛੜੀ ਤੇ ਹੈ ਨਹੀਂ ਕਿ ਆਉਂ ਹੱਥ ਫੇਰਿਆ, ਨਹਿਰੋਂ ਬਣ ਜਾਓ ਤੇ ਨਹਿਰਾਂ ਬਣ ਗਈਆਂ, ਸੂਏ ਬਣ ਜਾਓ ਤੇ ਸੂਏ ਬਣ ਗਏ। ਅੰਕੜਿਆਂ ਤੋਂ ਤੁਸੀਂ ਦੇਖ ਲਓ, ਅੰਕੜਿਆਂ ਤੋਂ ਪਤਾ ਚੱਲਦਾ ਕਿ ਹੁਣ ਤੱਕ ਪੰਜਾਬ ਦੇ ਅੰਦਰ ਇਕਾਨਵੇਂ ਪਰਸੈਂਟ ਪਾਣੀ ਆਪਾਂ ਕੰਜ਼ਿਊਮ ਕਰ ਚੁੱਕੇ ਹਾਂ, ਜਿਹੜਾ ਚਾਲੀ ਸਾਲਾਂ 'ਚ ਪਹਿਲੀ ਵਾਰੀ ਹੋਇਆ। ਇਹਨਾਂ ਸਰਕਾਰਾਂ ਨੇ ਕਦੀ ਵੀ ਨਹਿਰੀ ਪਾਣੀ ਕਿਸਾਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਹਦਾ ਰਿਜ਼ਲਟ ਸੀਗਾ ਕਿ ਪੰਜਾਬ ਦਾ ਪਾਣੀ ਦਿਨ ਸੋ ਦਿਨ ਡਾਊਨ ਜਾਣ ਲੱਗ ਪਿਆ ਸੀਗਾ। ਲੇਕਿਨ ਸਰਕਾਰ ਨੇ ਤਿੰਨਾਂ ਸਾਲਾਂ ਦੇ ਵਿੱਚ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰਕੇ ਅੱਜ ਕਿਸਾਨਾਂ ਨੂੰ ਨਹਿਰੀ ਪਾਣੀ ਪ੍ਰੋਵਾਈਡ ਕਰਵਾ ਦਿੱਤਾ। ਮਤਲਬ ਆਪੋਜੀਸ਼ਨ ਪਾਰਟੀਆਂ ਦੋਹਰਾ ਮਾਪਦੰਡ ਰੱਖ ਰਹੀਆਂ, ਇਹ ਕਲੀਅਰ ਨਹੀਂ ਕਰਦੀਆਂ ਪਈਆਂ ਕਿ ਵਾਕਈ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਖੜੀਆਂ ਕਿ ਨਹੀਂ ਖੜੀਆਂ। ਦੋਹਰਾ ਮਾਪਦੰਡ ਦੇ ਵਿੱਚ ਜਵਾਬ ਦਿੰਦੀਆਂ। ਉਹ ਦੋਨਾਂ ਸੂਬਿਆਂ ਦੇ ਵਿੱਚ ਆਪਸੀ ਬੜੀ ਪਿਆਰ ਮੁਹੱਬਤ ਹੈ, ਲੇਕਿਨ ਕੇਂਦਰ ਸਰਕਾਰ ਦੀ ਜੋ ਬੀਜੇਪੀ ਸਰਕਾਰ ਹਲੇ ਕਾਬਜ਼ ਆ ਕੇਂਦਰ ਦੇ ਵਿੱਚ, ਉਹ ਹਰ ਸੂਬੇ ਨੂੰ, ਮੈਨੂੰ ਤੇ ਨਾਮ ਲੱਗਦਾ ਕਿ ਜਿੱਦਾਂ ਉਹ ਸਰਕਾਰ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਇੱਕ ਸੂਬੇ ਨੂੰ ਦੂਜੇ ਸੂਬੇ ਨਾਲ ਹੁਣ ਲੜਾ ਦੇਣਾ ਚਾਹੁੰਦੀ ਹੈ। ਜੇ ਅਗਰ ਅਸੀਂ ਪਾਣੀ ਦਾ ਮੁੱਦਾ ਜਿਹੜਾ ਬਹੁਤ ਜ਼ਿਆਦਾ ਭਖਿਆ ਹੋਇਆ, ਉਹ 'ਤੇ ਗੱਲ ਕਰਨ ਦੀ ਹੈ, ਸਿੱਧਾ ਹੀ ਆ ਜਾਈਏ ਉਸੇ ਪੁਆਇੰਟ ਦੇ ਉੱਤੇ। ਜਿਹੜਾ ਪਾਣੀ ਹੈ, ਉਹ ਪੰਜਾਬ ਦਾ ਪਾਣੀ ਜਿਹੜਾ ਅਸੀਂ ਕਿਸੇ ਹੋਰ ਸੂਬੇ ਨੂੰ ਕਿੱਦਾਂ ਦੇ ਸਕਦੇ ਹਾਂ? ਜਦੋਂ ਇਹਦੀ ਡਿਵਾਈਡੇਸ਼ਨ ਹੋਈ, ਦੀ ਵੰਡ ਹੋਈ, ਬੜੇ ਕਲੀਅਰ ਤਰੀਕੇ ਨਾਲ ਹੀ ਵੰਡ ਹੋ ਗਈ ਕਿੰਨਾ ਪਾਣੀ ਕਿਹਨੂੰ ਸੂਬੇ ਨੂੰ ਦੇਣਾ। ਪੰਜਾਬ ਦੇ ਹਿੱਸੇ ਪੰਜ ਪੁਆਇੰਟ ਪੰਜ ਐਮ ਏ ਐਫ ਪਾਣੀ ਆਇਆ ਸੀਗਾ। ਔਰ ਪਿਛਲੀ ਤੀਹ ਸਾਲਾਂ ਤੋਂ ਮੈਂ ਮੈਂ ਦੋ ਹਜ਼ਾਰ ਉੱਨੀ ਸੌ ਬਾਨਵੇਂ ਦੇ ਵਿੱਚ ਪਹਿਲੀ ਵਾਰੀ ਵੋਟ ਪਾਇਆ, ਮੈਂ ਛੇ ਸਰਕਾਰਾਂ ਦੇਖ ਲਈਆਂ, ਤਿੰਨ ਵਾਰੀ ਬੀਜੇਪੀ ਅਕਾਲੀ ਦਲ ਦੀ ਤੇ ਤਿੰਨ ਵਾਰੀ ਮੈਂ ਕਾਂਗਰਸ ਦੀ ਸਰਕਾਰ ਦੇਖ ਚੁੱਕਿਆ। ਜਦੋਂ ਇਹ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ, ਇਹਨਾਂ ਸਰਕਾਰਾਂ ਨੇ ਕਦੀ ਵੀ ਇਸ ਮੁੱਦੇ ਦੇ ਉੱਤੇ ਗੱਲ ਨਹੀਂ ਕੀਤੀ। ਲੇਕਿਨ ਦੋ ਹਜ਼ਾਰ ਬਾਈ ਦੇ ਵਿੱਚ ਇਹ ਸਰਕਾਰ ਜਦੋਂ ਬਣੀ, ਇਹਨਾਂ ਦੇ ਦਿਮਾਗ ਦੇ ਵਿੱਚ ਸੀਗਾ ਕਿ ਕਿਸਾਨ ਲੋਕ ਆਪਣੀ ਪਾਣੀ ਦੀ ਕਮੀ ਨੂੰ ਪੂਰਾ ਕਰਨ ਦੇ ਲਈ ਬੋਰ ਦੇ ਵਿੱਚੋਂ ਪਾਣੀ ਲੈਂਦੇ ਆ, ਹੋਰ ਸੋਰਸਿਸ ਤੋਂ ਪਾਣੀ ਇਕੱਠਾ ਕਰਦੇ ਆ, ਜਿਹਦੇ ਨਾਲ ਕੀ ਹੋਇਆ ਕਿ ਸਾਡੇ ਬਹੁਤ ਸਾਰੇ ਡਿਸਟ੍ਰਿਕਟ ਵਾਟਰ ਰੈੱਡ ਜ਼ੋਨ 'ਚ ਚਲੇ ਗਏ, ਜਿਨ੍ਹਾਂ ਦਾ ਵਾੜੀ ਪਾਣੀ ਦਾ ਲੈਵਲ ਬਹੁਤ ਥੱਲੇ ਚਲਾ ਗਿਆ। ਆਉਂਦੇ ਹੀ ਇਹ ਸਰਕਾਰਾਂ ਨੇ ਇਹਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਹੁਣ ਇਹ ਕਹਿ ਰਿਹਾ ਕਿ ਤਿੰਨ ਸਾਲ ਦੇ ਉੱਤੋਂ ਪਹਿਲਾਂ ਪਾਣੀ ਦੇ ਮੁੱਦਾ ਕਿਉਂ ਨਹੀਂ ਉਠਾਇਆ ਗਿਆ? ਮੈਂ ਉਸ ਗੱਲ ਤੇ ਚਾਨਣਾ ਪਾਉਨਾ ਕਿ ਤਿੰਨ ਸਾਲ ਤੋਂ ਪਾਣੀ ਦਾ ਮੁੱਦਾ ਕਿਉਂ ਨਹੀਂ ਉਠਾਇਆ ਗਿਆ, ਪਿਛਲੀਆਂ ਸਰਕਾਰਾਂ ਦੇ ਨੇ ਕੀ ਕੀਤਾ ਤੇ ਇਸ ਸਰਕਾਰ ਦੀ ਕੀ ਕਾਰਗੁਜ਼ਾਰੀ ਹੈ, ਮੈਂ ਸਾਰੀ ਕਲੀਅਰ ਕਰਾਂਗਾ। ਤਿੰਨ ਸਾਲਾਂ ਤੋਂ ਸਰਕਾਰ ਨਹਿਰ, ਕੂਲਾਂ, ਸੂਏ ਪੱਕੇ ਕਰਾ ਰਹੀ। ਕੋਈ ਜਾਦੂ ਦੀ ਛੜੀ ਤੇ ਹੈ ਨਹੀਂ ਕਿ ਆਉਂ ਹੱਥ ਫੇਰਿਆ, ਨਹਿਰੋਂ ਬਣ ਜਾਓ ਤੇ ਨਹਿਰਾਂ ਬਣ ਗਈਆਂ, ਸੂਏ ਬਣ ਜਾਓ ਤੇ ਸੂਏ ਬਣ ਗਏ। ਇਰੀਗੇਸ਼ਨ ਡਿਪਾਰਟਮੈਂਟ ਇਹਦੇ ਉੱਤੇ ਤਿੰਨ ਸਾਲ ਤੋਂ ਕੰਮ ਕਰ ਰਿਹਾ ਸੀਗਾ ਔਰ ਅੱਜ ਇਹ ਪੋਜੀਸ਼ਨ ਹੈ ਕਿ ਟੇਲਾਂ ਤੱਕ ਪਹੁੰਚਾ ਪਾਣੀ ਪਹੁੰਚਾ ਦਿੱਤਾ ਗਿਆ। ਹਰ ਕਿਸਾਨ ਨੂੰ ਨਹਿਰੀ ਪਾਣੀ ਮਿਲਣਾ ਸ਼ੁਰੂ ਹੋ ਗਿਆ। ਪਿਛਲੀਆਂ ਸਰਕਾਰਾਂ ਕੀ ਕਰਦੀਆਂ ਸੀਗੀਆਂ?
ਕਿ ਉਹਨਾਂ ਦੇ ਟਾਈਮ ਦੇ ਉੱਤੇ ਨਹਿਰੀ ਪਾਣੀ ਦੀ ਵਰਤੋਂ ਹੁੰਦੀ ਨਹੀਂ ਸੀਗੀ। ਜਿੰਨਾ ਪਾਣੀ ਪੰਜਾਬ ਸਰਕਾਰ ਨੂੰ ਮਿਲਿਆ ਸੀਗਾ ਪੰਜ ਪੁਆਇੰਟ ਪੰਜ ਐਮ ਏ ਐਫ, ਉਹਦਾ ਸੱਤਰ, ਇਕਹੱਤਰ, ਬਹੱਤਰ ਪਰਸੈਂਟ ਪਾਣੀ ਯੂਜ਼ ਹੁੰਦਾ ਸੀਗਾ। ਬਾਕੀ ਜਿਹੜਾ ਵੀ ਪਾਣੀ ਬਚਦਾ ਸੀ, ਪੱਚੀ ਪਰਸੈਂਟ ਬਚੇ, ਸਤਾਈ ਪਰਸੈਂਟ ਬਚੇ, ਉਹ ਬਾਕੀ ਸੂਬਿਆਂ ਨੂੰ ਦੇ ਦਿੰਦੇ ਸੀ। ਲੇਕਿਨ ਜਦੋਂ ਪੰਜਾਬ ਦੇ ਅੰਦਰ ਕਿਸਾਨ ਹੁਣ ਨਹਿਰੀ ਪਾਣੀ ਯੂਜ਼ ਕਰਨ ਲੱਗ ਪਿਆ ਤਾਂ ਸਾਡੀ ਪਾਣੀ ਦੀ ਆਪਣੀ ਵਰਤੋਂ ਬਹੁਤ ਵੱਧ ਗਈ ਆ। ਅੰਕੜਿਆਂ ਤੋਂ ਤੁਸੀਂ ਦੇਖ ਲਓ, ਅੰਕੜੇ ਤੋਂ ਪਤਾ ਚੱਲਦਾ ਕਿ ਹੁਣ ਤੱਕ ਪੰਜਾਬ ਦੇ ਅੰਦਰ ਇਕਾਨਵੇਂ ਪਰਸੈਂਟ ਪਾਣੀ ਆਪਾਂ ਕੰਜ਼ਿਊਮ ਕਰ ਚੁੱਕੇ ਹਾਂ, ਜਿਹੜਾ ਚਾਲੀ ਸਾਲਾਂ 'ਚ ਪਹਿਲੀ ਵਾਰੀ ਹੋਇਆ। ਕਿਉਂਕਿ ਇਹ ਪਾਣੀ ਇਸ ਕਰਕੇ ਇੰਨੀ ਮਾਤਰਾ 'ਚ ਕੰਜ਼ਿਊਮ ਹੋਇਆ ਕਿ ਹੁਣ ਨਹਿਰੀ ਪਾਣੀ ਕਿਸਾਨਾਂ ਦੇ ਤੱਕ ਪੁੱਜਣ ਲੱਗ ਪਿਆ। ਇਹਨਾਂ ਸਰਕਾਰਾਂ ਨੇ ਕਦੀ ਵੀ ਨਹਿਰੀ ਪਾਣੀ ਕਿਸਾਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਹਦਾ ਰਿਜ਼ਲਟ ਸੀਗਾ ਕਿ ਪੰਜਾ ਪੰਜਾਬ ਦਾ ਪਾਣੀ ਦਿਨ ਸੋ ਦਿਨ ਡਾਊਨ ਜਾਣ ਲੱਗ ਪਿਆ ਸੀਗਾ। ਲੇਕਿਨ ਸਰਕਾਰ ਨੇ ਤਿੰਨਾਂ ਸਾਲਾਂ ਦੇ ਵਿੱਚ ਇਸ ਪ੍ਰੋਜੈਕਟ ਦੇ ਉੱਤੇ ਕੰਮ ਕਰਕੇ ਅੱਜ ਕਿਸਾਨਾਂ ਨੂੰ ਨਹਿਰੀ ਪਾਣੀ ਪ੍ਰੋਵਾਈਡ ਕਰਵਾ ਦਿੱਤਾ ਅਤੇ ਇਸ ਕਰਕੇ ਦੀ ਪਾਣੀ ਦੀ ਵਰਤੋਂ ਵੀ ਜ਼ਿਆਦਾ ਹੋ ਗਈ ਆ। ਹੁਣ ਸਾਡੇ ਕੋਲ ਆਪਣੇ ਕੋਲ ਇੰਨਾ ਕੁ ਪਾਣੀ ਘੱਟ ਬਚਿਆ ਕਿ ਨਰਮਾ ਲੱਗਣਾ, ਝੋਨਾ ਲੱਗਣਾ, ਅਸੀਂ ਤੁਸੀਂ ਦੱਸੋ ਕਿ ਅਸੀਂ ਕਿਸੇ ਹੋਰ ਸਟੇਟ ਨੂੰ ਪਾਣੀ ਕਿੱਦਾਂ ਦੇ ਸਕਦੇ ਹਾਂ? ਲੇਕਿਨ ਇਹ ਦੂਜੀਆਂ ਓਪੋਜੀਸ਼ਨ ਸਰਕਾਰ, ਮਤਲਬ ਓਪੋਜੀਸ਼ਨ ਪਾਰਟੀਆਂ ਦੋਹਰਾ ਮਾਪਦੰਡ ਰੱਖ ਰਹੀਆਂ, ਇਹ ਕਲੀਅਰ ਨਹੀਂ ਕਰਦੀਆਂ ਪਈਆਂ ਕਿ ਵਾਕਈ ਪੰਜਾਬ ਦੇ ਕਿਸਾਨਾਂ ਦੇ ਹੱਕ ਲਈ ਖੜੀਆਂ ਕਿ ਨਹੀਂ ਖੜੀਆਂ। ਦੋਹਰਾ ਮਾਪਦੰਡ ਦੇ ਵਿੱਚ ਜਵਾਬ ਦਿੰਦੀਆਂ ਕਿ ਇਹ ਜੀ ਆਪਣੇ ਕੰਮਾਂ ਤੋਂ ਭਟਕ ਗਿਆ ਜਾਂ ਉਹਦੇ ਤੋਂ ਭਟਕ ਗਿਆ। ਗੱਲ ਅਸਲੀ ਕਰੋ ਕਿ ਤੁਸੀਂ ਤੀਹ ਸਾਲਾਂ 'ਚ ਇੱਕ ਫੇਲੀਅਰ ਰਹੇ ਹੋ। ਤੁਸੀਂ ਤੀਹ ਸਾਲਾਂ ਦੇ ਉੱਤੇ ਪੰਜਾਬ ਦੇ ਪਾਣੀ ਦੇ ਉੱਤੇ ਮੁੱਦਿਆਂ ਦੇ ਉੱਤੇ ਕਦੀ ਚਰਚਾ ਹੀ ਨਹੀਂ ਕੀਤੀ, ਨਾ ਕਦੀ ਇਹ ਸੋਚਿਆ ਕਿ ਪਾਣੀ ਦੀ ਵਰਤੋਂ ਕਿੱਦਾਂ ਕੀਤੀ ਜਾਣੀ ਹੈ, ਕਿਸਾਨਾਂ ਨੂੰ ਕਿੱਦਾਂ ਆਪਾਂ ਨਹਿਰੀ ਪਾਣੀ ਪ੍ਰੋਵਾਈਡ ਕਰ ਸਕੀਏ। ਔਰ ਇਸ ਸਰਕਾਰ ਨੇ ਨਹਿਰੀ ਪਾਣੀ ਪ੍ਰੋਵਾਈਡ ਵੀ ਕਰਾਇਆ ਔਰ ਕਿਸਾਨ ਬੜੇ ਖੁਸ਼ ਨੇ। ਇਹਦੇ ਨਾਲ ਬਿਜਲੀ ਦੀ ਵੀ ਬਚਤ ਹੋਏਗੀ ਔਰ ਸਾਡੇ ਪਾਣੀ ਦਾ ਜਿਹੜਾ ਲੈਵਲ ਡਾਊਨ ਜਾ ਰਿਹਾ ਉਹ ਵੀ ਬਚੇਗਾ। ਇਹ ਬੜੀ ਦੂਰ ਤੱਕ ਸੋਚਣ ਵਾਲੀ ਗੱਲ ਹੈ ਕਿ ਇਹ ਪਿਛਲੇ ਤੀਹ ਸਾਲਾਂ ਤੀਹ ਸਾਲਾਂ ਦੇ ਵਿੱਚ ਇਹ ਸਰਕਾਰਾਂ ਆਪਣੀ ਫੇਲੀਅਰ ਨੂੰ ਕਿੱਦਾਂ ਛੁਪਾ ਰਹੀ ਹੈ ਔਰ ਕਿਸ ਤਰ੍ਹਾਂ ਕੀ ਕਹਿੰਦੇ ਧਰਨੇ ਲਗਾ ਰਹੀ ਹੈ। ਜੇ ਤੁਸੀਂ ਇੱਦਾਂ ਹੀ ਪੰਜਾਬ ਦੇ ਹਿਤਕਾਰੀ ਹੋ, ਪੰਜਾਬ ਦੇ ਕਿਸਾਨਾਂ ਦੇ ਹਿਤਕਾਰੀ ਹੋ, ਤਾਂ ਤੁਹਾਨੂੰ ਧਰਨੇ ਲਗਾਉਣੇ ਹੀ ਨਹੀਂ ਚਾਹੀਦੇ। ਤੁਸੀਂ ਕਹੋ ਕਿ ਆਪਾਂ ਪੰਜਾਬ ਦੇ ਹਿੱਤ 'ਚ ਖੜ੍ਹੇ।
ਪਰ ਵਿਪਕਸ਼ੀ ਪਾਰਟੀ ਦੇ ਲੀਡਰ ਤਾਂ ਕਹਿ ਰਹੇ ਅਸੀਂ ਪੰਜਾਬ ਦੇ ਪਾਣੀਆਂ ਦੇ ਮੁੱਦਿਆਂ ਦੇ ਨਾਲ ਹੈ ਸਰਕਾਰ ਦੇ। ਅ, ਸਰਬਦਲੀ ਬੈਠਕ ਵੀ ਪਿਛਲੇ ਦਿਨਾਂ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਲਈ ਸੀ ਸਾਰਿਆਂ ਦੇ ਨਾਲ ਮਿਲ ਕੇ।
ਬਿਲਕੁਲ ਠੀਕ ਹੈ। ਅਗਰ ਤੁਸੀਂ ਨਾਲ ਹੋ ਤਾਂ ਫਿਰ ਪ੍ਰੋਟੈਸਟ ਕਰਨ ਦੀ ਲੋੜ ਕੀ ਆ? ਆਪਣਾ ਮਾਪਦੰਡ ਤੇ ਕਲੀਅਰ ਕਰੋ। ਮੁੱਦਾ ਇਸ ਲਈ ਪੰਜਾਬ ਨੇ ਸਰਕਾਰ ਨੇ ਕੀ ਕੀਤਾ, ਮੈਂ ਅਗਲੀ ਵਾਰੀ ਤੁਹਾਡੇ ਨਾਲ ਡਿਸਕਸ ਕਰੂੰਗਾ। ਉਹ ਵੀ ਪੂਰੇ ਚਿੱਠੇ ਆ ਇਹਨਾਂ ਦੇ ਮੈਨੀਫੈਸਟੋ ਦੇ ਚਿੱਠੇ ਨੇ, ਤੇ ਅਸੀਂ ਜਿਹੜੇ ਮੈਨੀਫੈਸਟੋ ਤਿਆਰ ਕੀਤੇ ਉਹ 'ਚ ਕਿਹੜਾ ਕਿਹੜਾ ਕੰਮ ਹੋਇਆ ਉਹ ਸਾਰੇ ਚਿੱਠੇ ਆ, ਫਿਰ ਅਗਲੀ ਮੀਟਿੰਗ 'ਚ ਕਰ ਲੂੰਗੇ। ਲੇਕਿਨ ਇਹਨਾਂ ਨੂੰ ਇਹ ਤਾਂ ਪੁੱਛਿਆ ਜਾਏ ਕਿ ਫਿਰ ਪ੍ਰੋਟੈਸਟ ਕਿਸ ਗੱਲ ਦਾ? ਜੇ ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜ੍ਹੇ ਹੋ, ਪੰਜਾਬ ਦੇ ਪਾਣੀ ਨਾਲ ਖੜ੍ਹੇ, ਇੱਕ ਪਾਸੇ ਕਹਿੰਦੇ ਅਸੀਂ ਬੂੰਦ ਵੀ ਪਾਣੀ ਕਿਸੇ ਨੂੰ ਨਹੀਂ ਦਿਆਂਗੇ, ਦੂਜੇ ਪਾਸੇ ਤੁਹਾਡੇ ਲੀਡਰ ਪ੍ਰੋਟੈਸਟ ਕਰਦੇ ਆ ਕਿ ਨਹੀਂ ਜੀ ਪਾਣੀ ਤਾਂ ਬੰਦ ਆ, ਕੋਈ ਪਿਆਸਾ ਹੋਏ ਤਾਂ ਉਹਨੂੰ ਪਾਣੀ ਵੀ ਪਿਲਾਉਂਦੇ ਆ। ਔਰ ਪੰਜਾਬ ਸਰਕਾਰ ਜਿੰਨਾ ਪਾਣੀ ਉਹਨਾਂ ਨੂੰ ਪੀਣ ਲਈ ਚਾਹੀਦਾ ਫਿਰ ਵੀ ਅੱਜ ਟਿਲ ਡੇਟ ਤੱਕ ਉਹਨਾਂ ਨੂੰ ਦੇ ਰਹੀ ਹੈ।
ਪਰ ਇੱਥੇ ਗੱਲ ਇਹ ਵੀ ਆਉਂਦੀ ਹੈ ਜੇ ਹੁਣ ਪਾਣੀ ਨੂੰ ਰੋਕ ਰਹੇ ਆ ਤਾਂ ਤਿੰਨ ਸਾਲਾਂ ਤੋਂ ਪਾਣੀ ਨੂੰ ਕਿਉਂ ਰੋਕਿਆ ਗਿਆ? ਬੇਸ਼ੱਕ ਤੁਸੀਂ ਕਹਿ ਰਹੇ ਹੋ ਕਿ ਨਹਿਰਾਂ ਬਣ ਰਹੀਆਂ ਸੀਗੀਆਂ, ਡਰੇਨੇਜ ਸਿਸਟਮ ਜਿਹੜੀ ਸੈਟਿੰਗ ਹੋ ਰਹੀ ਸੀ ਸਾਰਿਆਂ ਦੀ, ਹੁਣ ਕਿਉਂ ਦਿੱਕਤ ਆ ਰਹੀ ਹੈ ਪੰਜਾਬ ਸਰਕਾਰ ਨੂੰ?
ਕਿਉਂਕਿ ਹੁਣ ਪਾਣੀ ਦੀ ਕੰਜਪਸ਼ਨ, ਸਾਡੇ ਕਿਸਾਨਾਂ ਤੱਕ ਪਾਣੀ, ਟੇਲਾਂ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ। ਹੁਣ ਸਾਰੇ ਕਿਸਾਨ ਨਹਿਰੀ ਪਾਣੀ ਯੂਜ਼ ਕਰਦੇ ਪਏ, ਹੁਣ ਬੋਰਾਂ ਦਾ ਪਾਣੀ ਯੂਜ਼ ਹੀ ਨਹੀਂ ਹੋ ਰਿਹਾ। ਇਸ ਕਰਕੇ ਸਾਡੀ ਪਾਣੀ ਦੀ ਵਰਤੋਂ ਵੱਧ ਗਈ ਆ ਔਰ ਅਸੀਂ ਕਿਸੇ ਦਾ ਹੱਕ ਥੋੜਾ ਲੈ ਰਹੇ ਹਾਂ। ਔਰ ਅੱਜ ਦਾ ਅੰਕੜਾ ਚੈੱਕ ਕਰ ਲਓ, ਪਿਛਲੀਆਂ ਸਰਕਾਰਾਂ ਦੇ ਅੰਕੜੇ ਚੈੱਕ ਕਰ ਲਓ, ਕਿਤੇ ਬਹੱਤਰ ਪਰਸੈਂਟ, ਕਿਤੇ ਚੁਹੱਤਰ ਪਰਸੈਂਟ ਪਾਣੀ ਦੀ ਕੰਜਪਸ਼ਨ ਹੋਈ ਆ। ਅੱਜ ਦੀ ਡੇਟ ਦੇ ਵਿੱਚ ਇਕਾਨਵੇਂ ਪਰਸੈਂਟ ਪਾਣੀ ਤਾਂ ਅਸੀਂ ਕੰਜ਼ਿਊਮ ਕਰ ਲਿਆ। ਇਹ ਅੰਕੜੇ ਤੁਸੀਂ ਚੈੱਕ ਕਰ ਸਕਦੇ ਹੋ।